ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਮਾਛੀਵਾੜਾ ਤੇ ਆਪਾਂ ਤੁਹਾਨੂੰ ਮਾਛੀਵਾੜਾ ਸ਼ਹਿਰ ਦਾ ਸਾਰਾ ਬਾਜ਼ਾਰ ਦਿਖਾਵਾਂਗੇ ਤੇ ਵੀਡੀਓ ਐਂਡ ਤੱਕ ਬਣੇ ਰਹੋ ਤੇ ਕਰਦੇ ਹਾਂ ਵੀਡੀਓ ਸਟਾਰਟ। ਤੇ ਇੱਧਰ ਨਾਲ ਹੀ ਰੋਡ ਚੱਲਦਾ ਜੀ, ਇੱਧਰ ਨਾਲ ਹੀ ਇਹ ਸਾਰੀ ਮਾਰਕੀਟ ਆ। ਆਪਾਂ ਤੁਹਾਨੂੰ ਸਾਰੀ ਇਹ ਮਾਰਕੀਟ ਦਿਖਾਉਂਦੇ ਆ ਤੇ ਇੱਥੋਂ ਆਪਾਂ ਵੀਡੀਓ ਸਟਾਰਟ ਕਰਨ ਲੱਗੇ ਆ। ਆਜੋ ਤੁਹਾਨੂੰ ਸਾਰੀ ਇਹ ਮਾਰਕੀਟ ਦਿਖਾਉਂਦੇ ਆ। ਜਿਵੇਂ ਮੰਨ ਲਓ ਇੱਧਰ ਇਹ ਰੋਡ ਚੱਲਦਾ, ਅਗਲੀ ਸਾਈਡ ਤੇ ਇੱਧਰ ਸਾਰੀ ਇਹ ਮਾਰਕੀਟ ਆ, ਆਪਾਂ ਤੁਹਾਨੂੰ ਸਾਰੀ ਦਿਖਾਉਂਦੇ ਆ ਮਾਰਕੀਟ। ਇੱਧਰ ਆ ਦੁਕਾਨਾਂ ਆ ਗਈਆਂ ਸਾਰੀਆਂ, ਮੰਨ ਲਓ ਜਿਵੇਂ ਭਾਂਡੇ ਦੀ ਆ ਗਈਆਂ ਤੇ ਗੈਸ ਚੁੱਲ੍ਹੇ ਆ ਗਏ ਮੰਨ ਲਓ। ਆ ਇੱਧਰ ਦੌਣ ਆ ਗਈ, ਜਿਵੇਂ ਝਾੜੂ ਆ ਗਏ, ਪੈਪ ਆ ਗਏ। ਆ ਇੱਧਰ ਅੱਗੇ ਦੁਕਾਨਾਂ ਆ ਗਈਆਂ, ਕਾਫੀ ਕਾਫੀ ਵੱਡੀ ਮਾਰਕੀਟ ਹੈ ਇਹ ਵੀ। ਇਹ ਵੀ ਤੁਹਾਨੂੰ ਆਪਾਂ ਸਾਰੀ ਦਿਖਾਵਾਂਗੇ। ਜਿਵੇਂ ਆਹ ਕੱਪੜੇ ਦੀ ਆ ਗਈ ਇੱਧਰ ਮੰਨ ਲਓ, ਆਹ ਆ ਗਈਆਂ ਇੱਧਰ, ਆਹ ਕੱਪੜਿਆਂ ਦੀਆਂ ਆ ਗਈਆਂ ਇੱਧਰ। ਤੇ ਬਹੁਤ ਵੱਡੀ ਇਹ ਅੱਗੇ ਤੱਕ ਮਾਰਕੀਟ ਆ। ਆਹ ਰਸਤਾ ਸਾਰਾ ਅੱਗੇ ਨੂੰ ਜਾਂਦਾ, ਸਾਰੀ ਲੰਬੀ ਤੋਂ ਲੰਬੀ ਮਾਰਕੀਟ ਆ ਇਹ। ਤੁਹਾਨੂੰ ਆਪਾਂ ਸਾਰੀ ਦਿਖਾਵਾਂਗੇ ਇਹ ਮਾਰਕੀਟ। ਜਿਵੇਂ ਆਹ ਕੱਪੜੇ ਦੀ ਆ ਗਈ ਇੱਧਰ। ਤੇ ਅੱਗੇ ਚੱਲਦੇ ਹਾਂ ਹੋਰ ਤੁਹਾਨੂੰ ਦਿਖਾਉਂਦੇ ਆ ਸਾਰੀ ਮਾਰਕੀਟ ਇਹ। ਤੇ ਰੋਡ ਤੋਂ ਉਤਰਨ ਸਾਰੀ ਬਿਲਕੁਲ ਹੀ ਮਾਰਕੀਟ ਸਟਾਰਟ ਹੋ ਜਾਂਦੀ ਹੈ ਇਹ ਸਾਰੀ ਉਹ। ਆਹ ਦੇਖੋ ਇੱਧਰ, ਆਹ ਪਰਚੂਨ ਦੀ ਆ ਗਈ ਜਿਵੇਂ ਇੱਧਰ, ਤੇ ਆਹ ਵੀ ਪਰਚੂਨ ਦੀ ਆ ਗਈ ਇੱਧਰ ਮੰਨ ਲਓ। ਤੇ ਆਹ ਇੱਧਰ ਨੂੰ ਗਲੀ ਜਾਂਦੀ ਆ। ਆਹ ਟਰੰਕ ਆ ਗਏ ਇੱਧਰ ਜਿਵੇਂ, ਆਹ ਪੱਖੇ। ਠੀਕ ਆ ਜੀ, ਆਪਾਂ ਚੱਲਦੇ ਹਾਂ ਅੱਗੇ ਹੋਰ ਤੁਹਾਨੂੰ ਸਾਰੀ ਇਹ ਮਾਰਕੀਟ ਦਿਖਾਉਣੀ ਆ। ਬਾਕੀ ਆਪਾਂ ਤੁਹਾਨੂੰ ਰੋਡ ਉੱਪਰ ਵੀ ਦਿਖਾ ਦਾਂਗੇ, ਰੋਡ ਦੇ ਉੱਪਰ ਦੁਕਾਨਾਂ ਨੇ ਉਹ ਬਾਅਦ ਚ ਦਿਖਾ ਦਾਂਗੇ। ਤੇ ਪਹਿਲਾਂ ਤੁਹਾਨੂੰ ਆਪਾਂ ਸਾਰੀ ਇਹ ਦਿਖਾ ਦਈਏ ਜਿਹੜੀ ਆਹ ਰਸਤੇ ਤੇ ਮਾਰਕੀਟ ਆ ਸਾਰੀ, ਇਹ ਤੁਹਾਨੂੰ ਆਪਾਂ ਸਾਰੀ ਦਿਖਾ ਦਈਏ। ਜਿਵੇਂ ਇੱਧਰ ਸਬਜ਼ੀਆਂ ਦੀ ਆ ਗਈ, ਠੀਕ ਆ ਜੀ। ਤੇ ਆਹ ਦੇਖੋ ਇੱਧਰ ਕੱਪੜਿਆਂ ਦੀ ਆ ਗਈ, ਭਾਂਡਿਆਂ ਦੀ ਆ ਗਈ, ਆਹ ਭਾਂਡਿਆਂ ਦੀ ਆ ਗਈ ਮੰਨ ਲਓ। ਠੀਕ ਆ ਜੀ, ਆਹ ਬੈਗ ਵਗੈਰਾ ਆ ਗਏ, ਆਹ ਬੈਗ ਆ ਗਏ ਇੱਧਰ, ਆਹ ਕੱਪੜੇ ਆ ਗਏ ਜਿਵੇਂ ਮੰਨ ਲਓ। ਆਹ ਦੇਖੋ ਸਾਰੇ ਕੱਪੜੇ। ਠੀਕ ਹੈ ਜੀ, ਤੇ ਕਾਫੀ ਵੱਡੀ ਮਾਰਕੀਟ ਹੈ ਵੀ। ਆਹ ਰਸਤਾ ਆਪਾਂ ਸਾਰਾ ਅੱਗੇ ਤੁਹਾਨੂੰ ਦਿਖਾਵਾਂਗੇ। ਆਹ ਬੈਗ ਆ ਗਏ ਜਿਵੇਂ ਇੱਧਰ, ਤੇ ਆਹ ਦੇਖੋ ਇੱਧਰ ਬੈਗ। ਠੀਕ ਹੈ ਜੀ, ਆਹ ਭੂਰੇ ਵਗੈਰਾ ਇੱਧਰ, ਚੁੰਨੀਆਂ ਹੋ ਗਈਆਂ ਜਿਵੇਂ। ਤੇ ਆਹ ਇੱਧਰ ਸਾਰੀ ਇਹ ਦੁਕਾਨਾਂ ਨੇ, ਸਾਰੀ ਇਹ ਮਾਰਕੀਟ ਇੱਧਰ। ਤੇ ਆਪਾਂ ਚੱਲਦੇ ਹਾਂ ਅੱਗੇ ਹੋਰ ਤੁਹਾਨੂੰ ਸਾਰੀ ਇਹ ਮਾਰਕੀਟ ਦਿਖਾਉਂਦੇ ਆ। ਤੇ ਆਹ ਕੱਪੜੇ ਦੀ ਆ ਗਈ ਜਿਵੇਂ ਦੁਕਾਨ ਮੰਨ ਲਓ, ਤੇ ਆਹ ਵੀ ਤੇ ਕੱਪੜੇ ਦੀ ਆ ਗਈ।
ਆਹ ਇੱਧਰ ਦੇਖੋ, ਆਹ ਵੀ ਕੱਪੜੇ ਦੀ ਆ ਗਈ ਜਿਵੇਂ ਮੰਨ ਲਓ। ਤੇ ਅੱਗੇ ਉਹ ਚੌਂਕ ਤੋਂ ਤੁਹਾਨੂੰ ਆਪਾਂ ਹੋਰ ਵੀ ਅੱਗੇ ਮਾਰਕੀਟ ਹੈਗੀ, ਉਹ ਦਿਖਾ ਦਿੰਦੇ ਹਾਂ ਤੁਹਾਨੂੰ ਸਾਰੀ ਆਪਾਂ। ਜਿਵੇਂ ਆਹ ਭਾਂਡਿਆਂ ਦੀ ਆ ਗਈ ਇੱਧਰ ਮੰਨ ਲਓ, ਆਹ ਪੱਖੇ ਵਗੈਰਾ ਹੋ ਗਏ, ਜਿਵੇਂ ਮਸ਼ੀਨਾਂ ਵੀ ਹੋ ਗਈਆਂ ਇੱਥੇ, ਮਸ਼ੀਨਾਂ ਵੀ ਪਈਆਂ ਨੇ, ਆਹ ਪੱਖੇ ਪਏ ਨੇ ਜਿਵੇਂ, ਠੀਕ ਆ ਜੀ। ਬਾਕੀ ਇਹ ਚੁੰਨੀਆਂ ਹੋ ਗਈਆਂ ਇੱਥੇ, ਮੋਬਾਇਲ ਰਿਪੇਅਰ ਦੀ ਆ ਗਈ। ਤੇ ਆਹ ਇੱਧਰ ਗੱਡੀਆਂ ਖੜੀਆਂ ਨੇ ਇੱਥੇ। ਹੋਰ ਚੱਲਦੇ ਹਾਂ ਅੱਗੇ, ਆਪਾਂ ਤੁਹਾਨੂੰ ਹੋਰ ਦਿਖਾਉਂਦੇ ਹਾਂ ਸਾਰੀ ਮਾਰਕੀਟ ਇਹ। ਤੇ ਇੱਧਰੋਂ ਵੀ ਇੱਕ ਰਸਤਾ ਆਉਂਦਾ ਜਿਵੇਂ, ਤੇ ਆਪਾਂ ਚੱਲਦੇ ਹਾਂ ਇੱਧਰ ਨੂੰ, ਇੱਧਰ ਤੁਹਾਨੂੰ ਦਿਖਾਉਂਦੇ ਹਾਂ ਸਾਰੀ ਮਾਰਕੀਟ ਇਹ। ਜਿਵੇਂ ਆਹ ਕੱਪੜੇ ਦੀ ਆ ਗਈ, ਠੀਕ ਆ ਜੀ। ਆਹ ਵੀ ਕੱਪੜੇ ਦੀ ਹੋ ਗਈ ਜਿਵੇਂ। ਕਾਫੀ ਵੱਡੀ ਮਾਰਕੀਟ ਹੈ ਵੀ, ਜੇ ਆਪਾਂ ਕਹੀਏ ਬਹੁਤ ਵੱਡੀ ਮਾਰਕੀਟ ਆ ਜੀ। ਤੇ ਇੱਥੋਂ ਇੱਕ ਰਸਤਾ ਨਿਕਲਦਾ, ਇੱਕ ਰਸਤਾ ਇੱਧਰ ਨੂੰ ਜਾਂਦਾ ਤੇ ਇੱਕ ਰਸਤਾ ਇੱਧਰ ਨੂੰ ਜਾਂਦਾ। ਰਸਤਾ ਆਪਾਂ ਆਹ ਰਸਤੇ ਚੱਲਦੇ ਹਾਂ ਤੇ ਆਪਾਂ ਤੁਹਾਨੂੰ ਸਾਰੀ ਇਹ ਮਾਰਕੀਟ ਦਿਖਾਉਂਦੇ ਹਾਂ ਅੱਗੇ ਤੱਕ, ਸਾਰੀ ਪੂਰੀ ਦਿਖਾਉਂਦੇ ਹਾਂ ਤੁਹਾਨੂੰ। ਤੇ ਇਹ ਵੀ ਲੰਬੀ ਲੰਬੀ ਆ ਮਾਰਕੀਟ ਕਾਫੀ। ਤੇ ਅੱਗੇ ਬੈਗ ਵਗੈਰਾ ਆ ਗਏ ਦੇਖੋ, ਜਿਵੇਂ ਮੰਨ ਲਓ ਆਹ ਬੈਗ ਆ ਗਏ, ਬੈਗ ਦੇਖੋ, ਠੀਕ ਆ ਜੀ। ਆਹ ਇੱਧਰ ਪਰਦੇ, ਚੁੰਨੀਆਂ, ਅੱਗੇ ਬੈਗ ਫੇਰ ਆ ਗਏ। ਆਹ ਇੱਧਰ ਦੇਖੋ ਬੈਗ ਵਗੈਰਾ ਐਵੇਂ ਹੋ ਗਏ, ਇੱਧਰ ਸੂਟਾਂ ਵਾਲੀ ਹੋ ਗਈ ਜਿਵੇਂ ਮੰਨ ਲਓ। ਸਾਰੀ ਇਹ ਮਾਰਕੀਟ ਅੱਗੇ ਤੱਕ ਕਾਫੀ ਲੰਬੀ ਮਾਰਕੀਟ ਹੈ ਵੀ। ਇੱਧਰ ਮੰਨ ਲਾ ਬੈਗ ਵਗੈਰਾ ਬਹੁਤ ਕਾਫੀ ਨੇ ਇੱਧਰ। ਤੇ ਅੱਗੇ ਚੱਲਦੇ ਹਾਂ ਆਪਾਂ, ਹੋਰ ਤੁਹਾਨੂੰ ਹੋਰ ਦਿਖਾਉਣੇ ਅੱਗੇ। ਤੇ ਅੱਗੇ ਵੀ ਕਾਫੀ ਮਾਰਕੀਟ ਅੱਗੇ, ਉਹ ਤੁਸੀਂ ਦੇਖ ਸਕਦੇ ਹੋ, ਅੱਗੇ ਵੀ ਕਾਫੀ ਮਾਰਕੀਟ ਹੈ ਇਹ। ਜਿਵੇਂ ਆਹ ਸੂਟਾਂ ਵਾਲੀ ਹੋ ਗਈ ਜਿਵੇਂ, ਠੀਕ ਆ ਜੀ। ਤੇ ਆਹ ਇੱਧਰ ਪਰਚੂਨ ਦੀ ਆ ਗਈ ਦੁਕਾਨ ਜਿਵੇਂ ਮੰਨ ਲਓ। ਤੇ ਆਹ ਰਸਤਾ ਪੈਂਦਾ, ਇੱਕ ਰਸਤਾ ਇੱਧਰ ਨੂੰ ਜਾਂਦਾ, ਆਪਾਂ ਚੱਲਦੇ ਹਾਂ ਅੱਗੇ ਹੋਰ। ਤੇ ਅੱਗੇ ਤੁਹਾਨੂੰ ਸਾਰੀ ਇਹ ਮਾਰਕੀਟ ਆਪਾਂ ਦਿਖਾਉਂਦੇ ਹਾਂ। ਜਿਵੇਂ ਮੰਨ ਲਓ ਇੱਧਰੋਂ ਆਪਾਂ ਆਏ ਹਾਂ ਤੇ ਕਾਫੀ ਵੱਡੀ ਮਾਰਕੀਟ ਹੈ ਵੀ, ਕਾਫੀ ਦੁਕਾਨਾਂ ਨੇ ਇੱਥੇ ਵੀ। ਤੇ ਆਹ ਦੇਖੋ ਇੱਧਰ ਜਿਵੇਂ ਆਹ ਹੋ ਗਈਆਂ ਜਿਵੇਂ ਇੱਧਰ ਸਾਰੀਆਂ, ਆਹ ਦੇਖੋ ਇੱਧਰ, ਠੀਕ ਆ ਜੀ।
ਤੇ ਅੱਗੇ ਕਾਫੀ ਤੱਕ, ਕਾਫੀ ਦੂਰ ਤੱਕ ਆ ਮਾਰਕੀਟ ਇਹ। ਤੇ ਆਪਾਂ ਨੂੰ 6 ਤੋਂ 7 ਮਿੰਟ ਹੋ ਗਏ ਤੁਰਦਿਆਂ ਨੂੰ, 6 ਮਿੰਟ ਦੀ ਵੀਡੀਓ ਹੋ ਗਈ, ਮੰਨ ਲਓ 6 ਮਿੰਟ ਹੋ ਗਏ ਆਪਾਂ ਨੂੰ ਤੁਰਦਿਆਂ ਨੂੰ। ਤੇ ਇੱਥੇ ਤੱਕ ਇਹ ਕਾਫੀ ਮਾਰਕੀਟ ਵੱਡੀ ਆ। ਲਓ ਜੀ, ਤੇ ਬਾਕੀ ਆਪਾਂ ਤੁਹਾਨੂੰ ਜਿਹੜੀ ਰੋਡ ਦੇ ਉੱਪਰ ਆ ਮਾਰਕੀਟ, ਉਹ ਵੀ ਸਾਰੀ ਦਿਖਾ ਦਿੰਨੇ ਆ। ਤੇ ਇੱਥੇ ਤੱਕ ਹੀ ਕਾਫੀ ਮੰਨ ਲਾ ਮਾਰਕੀਟ ਆ, ਦੇ ਦੂਗਾ ਤੁਹਾਨੂੰ ਦਿਖਾਉਂਦੇ ਆ ਸਾਰੀ ਇਹ। ਠੀਕ ਆ ਜੀ, ਬਾਕੀ ਹੁਣ ਤੁਹਾਨੂੰ ਆਪਾਂ ਰੋਡ ਉੱਪਰ ਦੀ ਦਿਖਾ ਦਿੰਦੇ ਆ। ਇਹ ਰੋਡ ਦੇ ਉੱਪਰ ਆ ਸਾਰੀ ਮਾਰਕੀਟ, ਉਹ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ ਸਾਰੀ। ਲਓ ਜੀ, ਲਓ ਵੀ ਬਾਈ ਕੋਲ ਰੁਕੇ ਆਪਾਂ ਰਸ ਪੀਣ ਰਸਤੇ 'ਚ। ਗਰਮੀ ਭਾਈ ਬਹੁਤ ਹੋ ਗਈ, ਨਜਾਇਜ਼ ਗਰਮੀ ਹੋ ਗਈ।
ਬਹੁਤ ਹੋ ਗਈ, ਬਹੁਤ। ਬਾਜ਼ਾਰ ਚੋਂ ਆਪਾਂ ਆ ਗਏ ਤੇ ਇੱਥੇ ਬਾਈ ਕੋਲ ਰੁਕੇ ਆ ਗੰਨੇ ਦਾ ਰਸ ਪੀਣ। ਗਰਮੀ ਬਹੁਤ ਜ਼ਿਆਦਾ ਹੋ ਗਈ ਤੇ ਮਤਲਬ ਟੈਂਪਰੇਚਰ ਹੋਊ ਬਾਈ ਅੰਮ੍ਰਿਤ ਬਹੁਤ ਹੈ ਨਾ, 35 ਤੋਂ ਪਲੱਸ।
35 35 35 ਹੋਊ, 35 35 ਟੈਂਪਰੇਚਰ ਹੋਊਗਾ।
ਹਾਂ, 35 35 ਟੈਂਪਰੇਚਰ ਆ ਨਾ।
ਮੈਂ ਕਿਹਾ ਦੇਖੋ ਧੁੱਪ ਇੱਧਰ।
ਧੁੱਪ ਦੇਖ ਸਕਦੇ ਹੋ, ਬੜੀ ਧੁੱਪ।
ਲਓ ਵੀ ਰਸ ਆਪਣਾ ਆ ਗਿਆ ਤੇ ਆਪਾਂ ਪੀਂਦੇ ਆ ਰਸ ਹੁਣ। ਤੇ ਗਰਮੀ ਬਹੁਤ ਹੋ ਗਈ, ਨਜਾਇਜ਼ ਗਰਮੀ ਹੋ ਗਈ। ਚੱਕੋ ਵੀ।